ਅਮਰੀਕਾ ਦੀ ਵਾਸ਼ਿੰਗਟਨ ਪੁਲਿਸ ਨੇ ਇੱਕ ਬਹੁਤ ਵੱਡੀ ਅਣਸੁਖਾਵੀਂ ਘਟਨਾ ਹੋਣ ਤੋਂ ਬਚਾ ਲਿਆ, ਜਿੱਥੇ ਮਹਿਜ਼ ਤੇਰਾਂ ਸਾਲ ਦਾ ਇੱਕ ਮੁੰਡਾ ਵੱਡੀ ਤਬਾਹੀ ਮਚਾਉਣ ਦੀ ਤਿਆਰੀ ਕਰ ਰਿਹਾ ਸੀ। ਪੁਲਿਸ ਨੇ ਜਿੱਥੇ ਕਾਰਵਾਈ ਕਰਦੇ ਹੋਏ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ, ਉੱਥੇ ਹੀ ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕੀਤਾ। ਆਖਿਰ ਇਹ ਤੇਰਾਂ ਸਾਲ ਦਾ ਮੁੰਡਾ ਅਜਿਹਾ ਕੀ ਕਰਨ ਦਾ ਪਲਾਨ ਬਣਾ ਕੇ ਬੈਠਾ ਸੀ, ਜਿਸ ਨੇ ਇੱਕ ਵਾਰ ਫਿਰ ਤੋਂ ਅਮਰੀਕਾ ਦੇ ਸਿਸਟਮ ਅਤੇ ਸਮਾਜ ਨੂੰ ਸੋਚਣ ਦੇ ਲਈ ਮਜਬੂਰ ਕੀਤਾ ਕਿ ਗਨ ਕਲਚਰ ਅਮਰੀਕਾ ਵਿੱਚ ਕਿਸ ਖਤਰੇ ਦੇ ਪੱਧਰ ਤੱਕ ਪਹੁੰਚ ਚੁੱਕਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Washington ਦੇ ਪਿਅਰਸ ਕਾਉਂਟੀ ਦੇ ਵਿੱਚ ਪੁਲਿਸ ਨੇ ਇੱਕ ਤੇਰਾਂ ਸਾਲ ਦੇ ਮੁੰਡੇ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਬਾਰੇ ਅਧਿਕਾਰੀਆਂ ਦਾ ਦਾਅਵਾ ਹੈ ਕਿ ਉਸਨੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਮਾਰਨ ਦੇ ਲਈ ਸਮੂਹਿਕ ਗੋਲੀਬਾਰੀ ਦੀ ਪੂਰੀ ਤਿਆਰੀ ਕਰਕੇ ਰੱਖੀ ਹੋਈ ਸੀ। ਪੁਲਿਸ ਨੂੰ ਇੰਟਰਨੈਟ ਦੇ ਰਾਹੀਂ ਇਸ ਗੱਲ ਦੀ ਭਿਣਕ ਲੱਗੀ ਸੀ ਕਿ ਇਹ ਮੁੰਡਾ ਕੋਈ ਵੱਡੀ ਵਾਰਦਾਤ ਕਰਨ ਦੀ ਫਿਰਾਕ ਦੇ ਵਿੱਚ ਹੈ। ਉਸ ਦੀਆਂ social ਮੀਡੀਆ ਦੀਆਂ ਪੋਸਟਾਂ ਦੇ ਵਿੱਚ ਵੀ ਉਸਨੇ ਕਤਲ ਕਰਨ ਦੀਆਂ ਧਮਕੀਆਂ ਦਿੱਤੀਆਂ ਹੋਈਆਂ ਸਨ। ਇਸ ਘਟਨਾ ਨੇ ਅਮਰੀਕਾ ਦੇ ਵਿੱਚ ਸਕੂਲੀ ਸੁਰੱਖਿਆ ਤੇ ਹਥਿਆਰਾਂ ਦੀ ਪਹੁੰਚ ਨੂੰ ਲੈ ਕੇ ਇੱਕ ਵਾਰ ਫਿਰ ਚਿੰਤਾਵਾਂ ਵਧਾ ਦਿੱਤੀਆਂ ਨੇ। ਇਸ ਮੁੰਡੇ ਦੀਆਂ ਹਰਕਤਾਂ ਤੋਂ ਪੁਲਿਸ ਨੂੰ ਉਸ ਦੇ ਘਰ ਦੀ ਤਲਾਸ਼ੀ ਲੈਣ ਲਈ ਮਜਬੂਰ ਹੋਣਾ ਪਿਆ। ਸੱਤ ਸਤੰਬਰ ਨੂੰ ਸਵੇਰੇ ਇੱਕ ਵਜੇ ਜਦੋਂ ਅਮਰੀਕੀ ਸਵੈਟ ਟੀਮ ਨੇ ਪਾਰਕਲੈਂਡ ਦੇ ਇੱਕ ਘਰ ਦੇ ਵਿੱਚ ਤਲਾਸ਼ੀ ਲੈਣ ਲਈ ਪਹੁੰਚੀ, ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਘਰ ਦੇ ਵਿੱਚੋਂ ਇੱਕ ਨਹੀਂ, ਦੋ ਨਹੀਂ, ਕੁੱਲ ਤੇਈ ਟੈਕਟੀਕਲ ਸਟਾਈਲ ਰਾਈਫਲਸ ਤੇ ਹੈਂਡਗਨਸ ਬਰਾਮਦ ਹੋਈਆਂ। ਕਈ ਹਥਿਆਰ ਘਰ ਦੀਆਂ ਕੰਧਾਂ ਦੇ ਉੱਤੇ ਸਜਾਏ ਹੋਏ ਸਨ, ਕੁਝ ਬਿਨਾਂ ਕਿਸੇ ਸੁਰੱਖਿਆ ਦੇ ਰੱਖੇ ਹੋਏ ਸਨ, ਜੋ ਕਿਸੇ ਵੀ ਸਮੇਂ ਵਰਤੇ ਜਾ ਸਕਦੇ ਸੀ। ਮੁੰਡੇ ਦੇ ਕਮਰੇ ਦੇ ਵਿੱਚੋਂ ਇੱਕ ਭਾਰੀ ਬੈਕਪੈਕ ਮਿਲਿਆ, ਜਿਸ ਦੇ ਵਿੱਚ A R style magazines ਮਿਲੀਆਂ, ਜਿਨ੍ਹਾਂ ਤੇ ਉੱਨੀ ਸੌ ਨੜਿੰਨਵੇਂ ਦੇ ਕੋਲੰਬੀਆ ਸਕੂਲ ਗੋਲੀਬਾਰੀ ਸਣੇ ਹੋਰ ਸਮੂਹਿਕ ਗੋਲੀਬਾਰੀ ਨਾਲ ਜੁੜੀਆਂ ਲਿਖਤਾਂ ਬਰਾਮਦ ਹੋਈਆਂ। ਇਸ ਤੋਂ ਇਲਾਵਾ ਕੱਪੜੇ ਤੇ ਹੋਰ ਲਿਖਤਾਂ ਵੀ ਮਿਲੀਆਂ, ਜੋ ਕਿਸੇ ਵੱਡੇ ਸਮੂਹਿਕ ਗੋਲੀਬਾਰੀ ਦੀ ਘਟਨਾ ਵੱਲ ਇਸ਼ਾਰਾ ਕਰਦੀਆਂ ਸਨ। ਪੁਲਿਸ ਦਾ ਕਹਿਣਾ ਹੈ ਕਿ ਮੁੰਡੇ ਦੀਆਂ social ਮੀਡੀਆ ਪੋਸਟ ਅਤੇ ਘਰੋਂ ਮਿਲੀਆਂ ਚੀਜ਼ਾਂ ਤੋਂ ਇਹ ਚੀਜ਼ ਸਪਸ਼ਟ ਹੋ ਜਾਂਦੀ ਹੈ ਕਿ ਉਸਨੇ ਸਮੂਹਿਕ ਗੋਲੀਬਾਰੀ ਕਰਨ ਦੀ ਪੂਰੀ ਤਿਆਰੀ ਕਰ ਲਈ ਸੀ। ਹਾਲਾਂਕਿ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਉਸ ਦਾ ਨਿਸ਼ਾਨਾ ਕਿਹੜਾ ਸਕੂਲ ਜਾਂ ਫਿਰ ਕਿਹੜਾ ਵਿਅਕਤੀ ਸੀ। ਪੁਲਿਸ ਨੇ ਇਸ ਮੁੰਡੇ ਦੇ ਉੱਤੇ ਪੰਜ ਇਲਜ਼ਾਮ ਲਗਾਏ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਗੰਭੀਰ ਅਪਰਾਧ ਮੰਨੇ ਜਾਂਦੇ ਨੇ। ਉਧਰ ਇਸ ਮੁੰਡੇ ਨੇ ਜੁਵੇਨਾਈਲ ਅਦਾਲਤ ਦੇ ਵਿੱਚ ਆਪਣੇ ਵਿਰੁੱਧ ਲੱਗੇ ਸਾਰੇ ਦੋਸ਼ਾਂ ਦੇ ਵਿੱਚ ਆਪਣੇ ਆਪ ਨੂੰ ਨਿਰਦੋਸ਼ ਦੱਸਿਆ ਹੈ। ਅਦਾਲਤ ਨੇ ਉਸ ਨੂੰ ਹਿਰਾਸਤ ਦੇ ਵਿੱਚ ਰੱਖਣ ਦਾ ਹੁਕਮ ਸੁਣਾਇਆ ਹੈ। ਨਾਬਾਲਿਗ ਹੋਣ ਦੇ ਕਾਰਨ ਮੁੰਡੇ ਦਾ ਨਾਮ ਜਨਤਕ ਨਹੀਂ ਕੀਤਾ ਗਿਆ ਅਤੇ ਇਹ ਵੀ ਸਪਸ਼ਟ ਨਹੀਂ ਹੈ ਕਿ ਉਸ ਦਾ ਵਕੀਲ ਕੌਣ ਹੈ, ਕਿਉਂਕਿ ਜੁਵੇਨਾਈਲ ਅਦਾਲਤੀ ਰਿਕਾਰਡ ਹਮੇਸ਼ਾ ਗੁਪਤ ਰੱਖੇ ਜਾਂਦੇ ਨੇ। ਉਧਰ ਮੁੰਡੇ ਦੇ ਮਾਪਿਆਂ ਨੇ ਸਥਾਨਕ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਕਿਹਾ ਕਿ ਉਹਨਾਂ ਦੇ ਪੁੱਤਰ ਦਾ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਸੀ। ਮੁੰਡੇ ਦੀ ਮਾਂ ਨੇ ਸਿਐਟਲ ਦੇ ਇੱਕ ਟੀਵੀ ਸਟੇਸ਼ਨ KOMO TV ਨੂੰ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਉਸਦੇ ਬੇਟੇ ਨੇ ਸਿਰਫ ਆਪਣੇ ਦੋਸਤਾਂ ਦੇ ਉੱਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਨ ਦੇ ਲਈ social ਮੀਡੀਆ ਦੇ ਉੱਤੇ ਪੋਸਟਾਂ ਪਾਈਆਂ ਸਨ।
ਮੁੰਡੇ ਦੇ ਪਿਤਾ ਨੇ ਵੀ ਜ਼ੋਰ ਦੇ ਕੇ ਕਿਹਾ ਕਿ ਉਸਦੇ ਪੁੱਤਰ ਦੀ ਕੋਈ ਵੀ ਮਾੜੀ ਮਨਸ਼ਾ ਨਹੀਂ ਸੀ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਮੁੰਡੇ ਦੀਆਂ ਗਤੀਵਿਧੀਆਂ ਅਤੇ ਘਰੋਂ ਮਿਲੇ ਸਮਾਨ ਇੱਕ ਗੰਭੀਰ ਅਤੇ ਖਤਰਨਾਕ ਵਾਰਦਾਤ ਵੱਲ ਇਸ਼ਾਰਾ ਕਰਦੀ ਹੈ, ਪਰ social ਮੀਡੀਆ ਦੇ ਉੱਤੇ ਲੋਕਾਂ ਨੇ ਮਾਪਿਆਂ ਨੂੰ ਵੀ ਕਸੂਰਵਾਰ ਦੱਸਦੇ ਹੋਏ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਘਟਨਾ ਨੇ ਅਮਰੀਕਾ ਦੇ ਵਿੱਚ ਹਥਿਆਰਾਂ ਦੀ ਆਸਾਨੀ ਦੇ ਨਾਲ ਉਪਲਬਧਤਾ ਅਤੇ ਨਾਬਾਲਗਾਂ ਦੀ ਮਾਨਸਿਕ ਸਿਹਤ ਨੂੰ ਲੈ ਕੇ ਗੰਭੀਰ ਸਵਾਲ ਖੜੇ ਕੀਤੇ ਨੇ। ਪੁਲਿਸ ਨੇ ਜ਼ਿਕਰ ਕੀਤਾ ਕਿ ਕਈ ਹਥਿਆਰਾਂ ਦੇ ਉੱਤੇ ਸੀਰੀਅਲ ਨੰਬਰ ਵੀ ਨਹੀਂ ਸਨ, ਜੋ ਗੈਰ ਕਾਨੂੰਨੀ ਹਥਿਆਰ ਹੋ ਸਕਦੇ ਨੇ। ਇਸ ਤੋਂ ਇਲਾਵਾ ਘਰ ਦੇ ਵਿੱਚ ਹਥਿਆਰਾਂ ਦੀ ਅਸੁਰੱਖਿਅਤ ਸਟੋਰੇਜ ਨੇ ਵੀ ਸੁਰੱਖਿਆ ਦੇ ਮਿਆਰਾਂ ਦੇ ਉੱਤੇ ਸਵਾਲ ਖੜੇ ਕੀਤੇ ਨੇ। ਪੁਲਿਸ ਅਧਿਕਾਰੀ ਕਾਰਲੀ ਕੈਪੈਟੋ ਦੇ ਮੁਤਾਬਿਕ ਇਹ ਸਪਸ਼ਟ ਸੀ ਕਿ ਮੁੰਡੇ ਦੇ ਕੋਲ ਸਮੂਹਿਕ ਗੋਲੀਬਾਰੀ ਲਈ ਸਭ ਕੁਝ ਤਿਆਰ ਸੀ, ਸਿਰਫ ਸਮੇਂ ਦੀ ਗੱਲ ਸੀ ਕਿ ਕਿਸੇ ਵੀ ਸਮੇਂ ਕੋਈ ਵੀ ਤਰਾਸਦੀ ਵਾਪਰ ਸਕਦੀ ਸੀ। ਇਸ ਘਟਨਾ ਨੇ ਅਮਰੀਕਾ ਦੀ ਸੁਰੱਖਿਆ ਅਤੇ ਹਥਿਆਰ ਨੀਤੀ ਦੇ ਉੱਤੇ ਇੱਕ ਵਾਰ ਫਿਰ ਤੋਂ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਇੱਕ ਤੇਰਾਂ ਸਾਲ ਦੇ ਮੁੰਡੇ ਦੀ ਇੰਨੀ ਵੱਡੀ ਮਾਤਰਾ ਵਿੱਚ ਹਥਿਆਰਾਂ ਅਤੇ ਖਤਰਨਾਕ ਸਮੱਗਰੀ ਤੱਕ ਪਹੁੰਚ ਨੇ ਅਮਰੀਕਾ ਦੇ ਸਮਾਜ ਨੂੰ ਹੈਰਾਨ ਕਰ ਦਿੱਤਾ ਹੈ। ਪੁਲਿਸ ਦੀ ਸਮੇਂ ਸਿਰ ਕਾਰਵਾਈ ਨੇ ਸੰਭਾਵੀ ਤੌਰ ਤੇ ਇੱਕ ਵੱਡੀ ਤਰਾਸਦੀ ਨੂੰ ਰੋਕ ਦਿੱਤਾ, ਪਰ ਇਹ ਘਟਨਾ ਸਾਨੂੰ ਸੋਚਣ ਦੇ ਲਈ ਮਜਬੂਰ ਕਰਦੀ ਹੈ ਕਿ ਅਜਿਹੀਆਂ ਸਥਿਤੀਆਂ ਨੂੰ ਰੋਕਣ ਲਈ ਕੀ ਕਦਮ ਚੁੱਕੇ ਜਾਣੇ ਚਾਹੀਦੇ ਨੇ।